ਤੇ ਬਾਪੂ ਜੀ ਦੀ ਹਾਲਤ ਦੇਖੋ ਕੀ ਆ, ਪੂਰੀ ਲੱਤ ਗਲੀ ਹੋਈ ਹੈ, ਵਿੱਚ ਕੀੜੇ ਪਏ ਹੋਏ ਆ ਤੇ ਬਾਪੂ ਚੀਕਾਂ ਮਾਰਦਾ ਤੜਫਦਾ। ਦੋ ਧੀਆਂ ਤੇ ਇੱਕ ਮੁੰਡਾ ਵੀ ਆ, ਬਾਪੂ ਜੀ ਦੇ ਭਰਾ ਵੀ ਆ। ਅੱਜ ਬਾਪੂ ਜੀ ਦਾ ਕੋਈ ਵੀ ਆਪਣਾ ਬਾਪੂ ਜੀ ਦੇ ਨਾਲ ਖੜਨ ਨੂੰ ਤਿਆਰ ਨਹੀਂ।
ਰੇਲਵੇ ਸਟੇਸ਼ਨ ਵਾਲਾ ਰੋਡ ਹੈ, ਆਹ ਕਾਲੀ ਮਾਤਾ ਦਾ ਮੰਦਿਰ ਹੈ ਜੀ। ਅਤੇ ਇਸ ਜਗ੍ਹਾ 'ਤੇ ਇੱਕ ਮਰੀਜ਼ ਪਿਆ ਜਿਸਦੇ ਪੈਰਾਂ 'ਚ ਪੈਰ 'ਚ ਕੀੜੇ ਨੇ। ਇੱਕ ਤੁਹਾਨੂੰ ਵੀਡੀਓ ਆਈ ਸੀ, ਆ ਦਿਖਾਇਓ ਜੀ ਇੱਕ ਵਾਰੀ। ਆਹ ਦੇਖੋ, ਇੰਨੀਆਂ ਮੱਖੀਆਂ ਇਹਦੇ ਆਲੇ ਦੁਆਲੇ ਘੁੰਮਦੀਆਂ ਨੇ ਅਤੇ ਅੱਜ ਇਹਦੀ ਹਾਲਤ ਬਹੁਤ ਹੀ ਨਾਜ਼ੁਕ ਹੈ, ਪੈਰ ਤਕਰੀਬਨ ਪੂਰਾ ਗਲਿਆ ਹੋਇਆ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਬਾਪੂ ਜੀ ਦਾ ਨਾਮ ਦੇਵੀ ਦਿਆਲ ਆ। ਬਾਪੂ ਜੀ ਕਾਲੀ ਮਾਤਾ ਮੰਦਿਰ ਦੇ ਕੋਲੋਂ ਸਰਹੰਦ ਤੋਂ ਲੈ ਕੇ ਆਂਦੇ ਨੇ ਤੇ ਬਾਪੂ ਜੀ ਕਰੀਬ ਇੱਕ ਹਫ਼ਤੇ ਤੋਂ ਉੱਥੇ ਪਏ ਸੀ ਤੇ ਬਾਪੂ ਜੀ ਦੀ ਹਾਲਤ ਦੇਖੋ ਕੀ ਆ, ਪੂਰੀ ਲੱਤ ਗਲੀ ਹੋਈ ਹੈ, ਵਿੱਚ ਕੀੜੇ ਪਏ ਹੋਏ ਆ ਤੇ ਬਾਪੂ ਚੀਕਾਂ ਮਾਰਦਾ ਤੜਫਦਾ ਉੱਥੇ ਪਿਆ। ਬਾਪੂ ਜੀ ਦੇ ਦੋ ਧੀਆਂ ਤੇ ਇੱਕ ਮੁੰਡਾ ਵੀ ਆ, ਬਾਪੂ ਜੀ ਦੇ ਭਰਾ ਵੀ ਆ, ਦੋ ਭੈਣਾਂ ਤੇ ਤਿੰਨ ਭਰਾ। ਅੱਜ ਬਾਪੂ ਜੀ ਦਾ ਕੋਈ ਵੀ ਆਪਣਾ ਬਾਪੂ ਜੀ ਦੇ ਨਾਲ ਖੜਨ ਨੂੰ ਤਿਆਰ ਨਹੀਂ। ਧੰਨਵਾਦ ਕਰਦੇ ਆ ਸਾਡੇ ਟੀਮ ਮੈਂਬਰਾਂ ਨੇ ਜਦੋਂ ਪਤਾ ਕੀਤਾ, ਅਮਨਦੀਪ ਸਿੰਘ ਨੇ ਗੋਬਿੰਦਗੜ੍ਹ ਤੋਂ ਜਾ ਕੇ ਤੇ ਉੱਥੇ ਪਰਿਵਾਰ ਨਾਲ ਵੀ ਸੰਪਰਕ ਕੀਤਾ। ਬਾਪੂ ਜੀ ਦੀ ਭੈਣ ਇੱਕ ਜਿਹੜੀ ਨਾਲ ਆਉਣ ਨੂੰ ਤਿਆਰ ਹੋਈ ਤੇ ਭੈਣ ਸੱਤਿਆ ਦੇਵੀ ਨਾਲ ਆਈ, ਬਾਪੂ ਜੀ ਨੂੰ ਇੱਥੇ ਛੱਡ ਕੇ ਗਏ ਸਾਡੇ ਕੋਲੇ ਤੇ ਨਾਲ ਅਰੁਣ ਕੁਮਾਰ ਪਿੰਡ ਵਾਸੀ, ਕਿਸ਼ਨ ਗੋਪਾਲ, ਜਸਵਿੰਦਰ, ਦਰਸ਼ਨ ਲਾਲ, ਧਰਮਪ੍ਰੀਤ ਸਿੰਘ, ਪ੍ਰਦੀਪ ਕੁਮਾਰ, ਇਹ ਵੀਰ ਸਾਰੇ ਨਾਲ ਆ ਕੇ ਬਾਪੂ ਜੀ ਨੂੰ ਸਾਡੇ ਤੱਕ ਪਹੁੰਚਦਾ ਕਰਕੇ ਗਏ ਨੇ। ਪਰ ਦੁੱਖ ਇਸ ਗੱਲ ਦਾ, ਅੱਜ ਦਾ ਇਨਸਾਨ ਇੰਨੇ ਪਰਿਵਾਰਕ ਮੈਂਬਰਾਂ ਦੇ ਹੋਣ ਦੇ ਬਾਵਜੂਦ, ਧੀਆਂ ਪੁੱਤਾਂ ਹੋਣ ਦੇ ਬਾਵਜੂਦ ਲਵਾਰਸ ਕਿੱਦਾਂ ਹੋ ਸਕਦਾ? ਬਾਪੂ ਜੀ ਉੱਥੇ ਲਵਾਰਸ ਪਏ ਸੀ। ਹੋ ਸਕਦਾ ਬਾਪੂ ਜੀ ਦਾ ਸੁਭਾਅ ਮਾੜਾ ਰਿਹਾ ਹੋਵੇ, ਅਸੀਂ ਅਕਸਰ ਗੱਲ ਕਰਦੇ ਹਾਂ, ਹੋ ਸਕਦਾ ਬਾਪੂ ਜੀ ਨੇ ਅਪਸ਼ਬਦ ਬੋਲੇ ਹੋਣ ਜਾਂ ਕੋਈ ਐਸੇ ਹਾਲਾਤ ਪੈਦਾ ਕਰਤੇ ਹੋਣ ਵੀ ਪਰਿਵਾਰ ਨਾਰਾਜ਼ ਹੋ ਗਿਆ, ਗੁੱਸੇ ਹੋ ਗਿਆ ਹੋ। ਪਰ ਇੱਕ ਇਨਸਾਨ ਦੇ ਕੀੜੇ ਪੈ ਗਏ, ਲੱਤ ਗਲ ਗਈ, ਉਹ ਤੜਫ ਰਿਹਾ, ਉਹਦੀ ਇੱਕ ਅੱਖ ਤੋਂ ਉਹਨੂੰ ਦਿਖਾਈ ਵੀ ਨਹੀਂ ਦੇ ਰਿਹਾ ਤੇ ਉਹ ਬੱਸ ਅੱਡੇ ਤੇ ਪਿਆ, ਚੌਂਕ 'ਚ ਪਿਆ, ਸੜਕ ਤੇ ਪਿਆ, ਮੰਦਿਰ ਦੇ ਬਾਹਰ ਪਿਆ, ਜਿੱਥੇ ਬਹੁਤ ਸਾਰੇ ਲੋਕ, ਧਾਰਮਿਕ ਲੋਕ ਆਉਂਦੇ ਸੀ। ਉਸ ਮਾਤਾ ਦੇ ਮੰਦਿਰ ਦੇ ਬਾਹਰ ਪਏ ਬੰਦੇ ਨੂੰ ਕਿਸੇ ਨੇ ਨਹੀਂ ਦੇਖਿਆ। ਉਸ ਇਨਸਾਨ ਜਿਹਦਾ ਨਾਂ ਦੇਵੀ ਦਿਆਲ ਰੱਖਿਆ ਗਿਆ ਹੋਊ, ਕਿਸੇ ਟਾਈਮ ਜਦੋਂ ਜਨਮ ਹੋਇਆ ਹੋਊ, ਮਾਂ ਪਿਓ ਨੇ ਕਿੰਨੀਆਂ ਖੁਸ਼ੀਆਂ ਮਨਾਈਆਂ ਹੋਣੀਆਂ, ਮੁਹੱਲੇ ਦੇ ਵਿੱਚ ਕਿਵੇਂ ਵਧਾਈਆਂ ਦਿੱਤੀਆਂ ਗਈਆਂ ਹੋਣੀਆਂ। ਬਾਪੂ ਜਵਾਨ ਹੋਇਆ, ਕਿਰਤ ਕਮਾਈ ਕੀਤੀ, ਵਿਆਹ ਹੋ ਗਿਆ, ਬੱਚੇ ਹੋਏ ਬਾਪੂ ਦੇ, ਹਨਾ, ਬਾਪੂ ਦੇ ਧੀਆਂ ਹੋਈਆਂ, ਪੁੱਤ ਹੋਏ ਤੇ ਮਤਲਬ ਕਿੰਨੇ ਬਾਪੂ ਨੇ ਆਪਣੀ ਜ਼ਿੰਦਗੀ 'ਚ ਢਲਦੇ ਪਰਛਾਵੇਂ ਦੇਖੇ ਹੋਣੇ ਆ, ਕਿੰਨੀਆਂ ਬਾਪੂ ਨੇ ਆਪਣੇ ਜੀਵਨ ਦੇ ਵਿੱਚ ਚੜ੍ਹਦੇ ਸੂਰਜ ਦੇਖੇ ਹੋਣੇ ਆ ਤੇ ਕਿੰਨੇ ਬਾਪੂ ਨੇ ਤਿੱਖੜ ਦੁਪਹਿਰ ਕੱਟੇ ਹੋਣੇ ਆ ਗਰਮੀਆਂ ਦੇ ਵਿੱਚ, ਆਪਣੇ ਬੱਚਿਆਂ ਲਈ, ਆਪਣਿਆਂ ਦੇ ਲਈ ਕੰਮ ਕਰਦੇ ਆ, ਕਿਵੇਂ ਪਸੀਨਾ ਬਹਾਇਆ ਹੋਊ ਇਸ ਦੇਵੀ ਦਿਆਲ ਬਾਪੂ ਨੇ। ਪਰ ਅੱਜ ਉਹਦੀਆਂ ਕੁਝ ਗਲਤੀਆਂ ਜਾਂ ਕੁਝ ਆਪਣਿਆਂ ਵੱਲੋਂ ਆਪਣੀ ਡਿਊਟੀ ਤੋਂ ਮੁਨਕਰ ਹੋ ਜਾਣ ਦੀ ਇਹ ਜਿਉਂਦੀ ਜਾਗਦੀ ਤਸਵੀਰ ਬਣਿਆ ਬੈਠਾ ਬਾਪੂ, ਸੜਕ ਤੇ ਬੈਠਾ ਤੜਫ ਰਿਹਾ ਏ ਬਾਪੂ। ਉੱਥੋਂ ਦੇ ਲੋਕਲ ਵੀਰਾਂ ਨੇ ਬਾਪੂ ਦੀ ਸੋਸ਼ਲ ਮੀਡੀਆ ਤੇ ਵੀਡੀਓ ਵੀ ਸ਼ੇਅਰ ਕੀਤੀ, ਮਦਦ ਕਰਨ ਦੀ ਵੀ ਕੋਸ਼ਿਸ਼ ਕੀਤੀ, ਭੱਜ ਦੌੜ ਵੀ ਕੀਤੀ, ਪਰ ਕਿਸੇ ਆਪਣੇ ਨੇ ਬਾਂਹ ਨਹੀਂ ਫੜੀ। ਪਰ ਅਸੀਂ ਬੜਭਾਗੇ ਹਾਂ, ਅਸੀਂ ਬਹੁਤ ਭਾਗਾਂ ਵਾਲੇ ਹਾਂ ਜਿਹੜੀ ਐਸੀ ਸੇਵਾ ਸਾਨੂੰ ਸੱਚੇ ਪਾਤਸ਼ਾਹ ਨੇ ਬਖਸ਼ੀ ਆ ਵੀ ਅਸੀਂ ਇਹਨਾਂ ਆਪਣੇ ਮਾਂ ਪਿਓ ਦੀ, ਇਹਨਾਂ ਬਾਪੂ ਬਜ਼ੁਰਗਾਂ ਦੀ ਸੇਵਾ ਕਰਨ ਦੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਕਾਬਲ ਕੀਤਾ। ਕਰੇ ਕਰਾਵੇ ਆਪੇ ਆਪ, ਨਾ ਤਾਂ ਬਾਪ ਸਾਡੀ ਔਕਾਤ ਸੀ ਇੰਨੀ ਵੀ ਅਸੀਂ ਬਾਪੂ ਜੀ ਦਾ ਇਲਾਜ ਕਰਾ ਸਕੀਏ, ਨਾ ਹੀ ਸਾਡੀ ਇੰਨੀ ਹੈਸੀਅਤ ਸੀ ਵੀ ਅਸੀਂ ਕਿਸੇ ਮੈਂਬਰ ਨੂੰ ਸੜਕ ਤੋਂ ਚੱਕ ਕੇ ਲਿਆ ਕੇ ਆਪਣੇ ਘਰੇ ਰੱਖ ਕੇ ਉਹਦੀ ਸੇਵਾ ਸੰਭਾਲ ਕਰ ਸਕੀਏ। ਘਰ ਵੀ ਉਹਦੇ ਹੀ ਬਖਸ਼ਿਆ ਹੋਇਆ, ਗੁਰੂ ਸਾਹਿਬ ਨੇ ਕਿਰਪਾ ਕੀਤੀ ਆ। ਕੋਈ ਅੱਲਾ, ਕੋਈ ਰਾਮ, ਕੋਈ waheguru, ਕੋਈ ਭਗਵਾਨ ਦੇ ਨਾਮ ਨਾਲ ਪੁਕਾਰਦੇ ਨੇ। ਉਹਨਾਂ ਦਾ ਹੀ ਦਿੱਤਾ ਘਰ ਆ, ਉਹਨਾਂ ਦੀ ਦਿੱਤੀ ਛੱਤ, ਲੀੜਾ, ਕੱਪੜਾ, ਦਵਾਈ, ਦਾਰੂ, ਪ੍ਰਸ਼ਾਦਾ ਪਾਣੀ, ਸਭ ਕੁਛ ਅਸੀਂ ਵੀ ਉਹਨਾਂ ਦਾ ਦਿੱਤਾ ਖਾਂਦੇ ਆ। ਕਰਿਓ ਅਰਦਾਸ ਬਾਪੂ ਜੀ ਦੇ ਪਰਿਵਾਰ ਨੂੰ ਸੱਚੇ ਪਾਤਸ਼ਾਹ waheguru ਸੁਮੱਤ ਬੁੱਧੀ ਬਖਸ਼ਣ, ਬਾਪੂ ਦੇ ਆਪਣੇ ਬਾਪੂ ਦੇ ਨਾਲ ਖੜਨ। Waheguru ਜੀ ਕਾ ਖਾਲਸਾ, waheguru ਜੀ।
ਕੀ ਲੱਗਦਾ ਤੁਹਾਡੇ?
ਇਹ ਮੇਰੇ ਭਰਾ ਨੇ।
ਕੀ ਹੋਇਆ ਇਹਨਾਂ ਨੂੰ?
ਇਹਨਾਂ ਦੇ ਮਿੱਟੀ ਲੱਗ ਗਈ ਸੀਗੀ ਬਾਬੇ ਦੀ, ਬਸ ਉਸ ਤੋਂ ਹੀ ਵਾਧਾ ਵਧੀ ਗਿਆ। ਕਿੰਨਿਆਂ ਨੂੰ ਦਿਖਾ ਲਿਆ, ਫਰਕ ਹੀ ਨਹੀਂ ਪਿਆ ਕਿਤੋਂ।
ਇਹ ਸਰਹੰਦ ਬੱਸ ਸਟੈਂਡ ਦੇ ਨਾਲ ਹੀ ਮੰਦਿਰ ਆਈ, ਕਾਲੀ ਮਾਤਾ ਦਾ ਮੰਦਿਰ, ਉੱਥੇ ਬੈਠੇ ਸੀਗੇ ਇਹ। ਇਹਨਾਂ ਦੇ ਬਹੁਤ ਬੜਾ ਜ਼ਖਮ ਹੋਇਆ ਹੋਇਆ ਸੀ, ਤਾਂ ਮੈਨੇ ਇਹਨਾਂ ਨੂੰ ਪੁੱਛਿਆ ਕੀ ਹੋ ਗਿਆ, ਕਹਿੰਦੇ ਵੀ ਮਿਹਰ ਹੋਈ ਹੋਈ ਆ। ਉਸ ਤੋਂ ਬਾਅਦ ਮੈਨੇ ਆਪਣੇ ਫਰੈਂਡ ਸਰਕਲ ਦੇ ਵਿੱਚ ਖੰਨੇ ਦੇ ਵਿੱਚ ਇੱਕ ਦੋ ਬੰਦਿਆਂ ਨੂੰ ਪੁੱਛਿਆ, ਉਹ ਕਹਿੰਦੇ ਵੀ ਭਾਈ ਇੱਕ ਦੋ ਹੋਸਪਿਟਲ 'ਚ ਦਿਖਾ ਲਿਆ। ਅਸੀਂ ਇਹਨਾਂ ਨੂੰ ਉੱਥੋਂ ਦੀ ਲੈ ਕੇ ਖੰਨੇ ਆਈ ਵੀ ਵਾਈ ਦੇ ਦਿਖਾਇਆ, ਤਾਂ ਜਦੋਂ ਆਈ ਵੀ ਵਾਈ ਵਾਲਿਆਂ ਨੇ ਇਹਨਾਂ ਦਾ ਜ਼ਖਮ ਦੇਖਿਆ, ਦੇਖਣ ਤੋਂ ਬਾਅਦ ਉਹਨਾਂ ਨੇ ਸਾਨੂੰ ਸਾਫ਼ ਜਵਾਬ ਦੇਤਾ ਵੀ ਭਾਈ ਇਹਦਾ ਕੋਈ ਹੱਲ ਨਹੀਂ ਹੈਗਾ, ਸਾਡਾ ਉਰੇ ਤੋਂ ਲੈ ਜਾਓ। ਤੇ ਅਸੀਂ ਚਲੋ ਇੱਕ ਦੋ ਵਾਰ ਗਏ, ਇਹਨਾਂ ਦੇ ਪੱਟੀ ਪੁੱਟੀ ਕੀਤੀ, ਪਾਊਡਰ ਵਗੈਰਾ ਹੁੰਦਾ ਉਹ ਬੀਟਾਡੀਨ ਦਾ ਉਹ ਲਗਾਇਆ। ਉਹ ਤੋਂ ਬਾਅਦ ਅਸੀਂ ਇੱਕ ਦੋ ਜਗ੍ਹਾ ਇਹਨਾਂ ਦਾ ਝਾੜਾ ਵੀ ਕਰਵਾਤਾ ਆਪਣੇ ਦੋਸਤਾਂ ਨਾਲ ਦੇ ਜਾ ਕੇ। ਤੇ ਹੁਣ ਜਦੋਂ ਸਾਰੇ ਪਾਸਿਓਂ ਜਵਾਬ ਮਿਲ ਗਿਆ ਤਾਂ ਕੋਈ ਡਾਕਟਰ ਹੱਥ ਨਹੀਂ ਪਾ ਰਿਹਾ, ਸਾਰੇ ਪਾਸਿਓਂ ਜਵਾਬ ਆ। ਤਾਂ ਉਹ ਤੋਂ ਬਾਅਦ ਅਸੀਂ ਫਿਰ ਤੁਹਾਡੇ ਨਾਲ ਸੰਸਥਾ ਨਾਲ ਗੱਲ ਕੀਤੀ, ਤਾਂ ਤੁਸੀਂ ਕਿਹਾ ਵੀ ਇਹਨਾਂ ਨੂੰ ਸਾਡੇ ਕੋਲ ਲਿਆਓ, ਤੇ ਹੁਣ ਤੁਹਾਡੇ ਕੋਲ ਆ ਚੁੱਕੇ ਆ। ਉਸ ਤੋਂ ਬਾਅਦ ਤੁਸੀਂ ਦੇਖਣਾ।